ਮੌਲੀ ਚੀਮਾ।
ਬੇਟਾ, ਇਹ ਕਿੰਨਵੀਂ ਚ ਪੜ੍ਹਦੇ ਹੋ?
Fourth class.
ਕਿਹੜਾ ਇਨਾਮ ਲੈ ਕੇ ਆਏ?
ਮਾਡਲਿੰਗ।
ਕਿੱਥੋਂ ਲਿਆਏ?
ਦੇਹਰਾਦੂਨ।
ਕਿਹਨੇ ਇਨਾਮ ਦਿੱਤਾ?
ਈਸ਼ਾ ਦਿਓਲ ਮੈਮ ਨੇ।
ਬੇਟਾ, ਘਰ 'ਚ ਕੌਣ ਕੌਣ ਸਪੋਰਟ ਕਰਦਾ ਤੁਹਾਡੀ ਮਾਡਲਿੰਗ ਦੇ ਵਿੱਚ?
ਮੰਮਾ, ਪਾਪਾ, ਬੂਆ, ਭਰਾ, ਸਾਰੇ।
ਪੜ੍ਹਾਈ ਦੇ ਨਾਲ ਨਾਲ ਫਿਰ ਮਾਡਲਿੰਗ ਦਾ ਟਾਈਮ ਕਿਸ ਤਰ੍ਹਾਂ ਕੱਢਦੇ ਹੋ?
ਪੜ੍ਹਾਈ ਟਿਊਸ਼ਨ ਜਾ ਕੇ ਕਰਨੀ, ਥੋੜ੍ਹਾ ਜਿਹਾ ਘਰ ਪੜ੍ਹ ਕੇ ਉਸ ਤੋਂ ਬਾਅਦ ਮਾਡਲਿੰਗ ਦੀ ਪ੍ਰੈਕਟਿਸ।
ਬੇਟਾ, ਕਿੰਨੇ ਕੁ ਅਵਾਰਡ ਜਿੱਤੇ?
35 ਪਲੱਸ।
ਕਿੰਨੀ ਉਮਰ?
10, 10।
10 ਸਾਲ ਦੇ ਵਿੱਚ 35 ਅਵਾਰਡ, ਬੜੀ ਵੱਡੀ ਗੱਲ ਹੈ। ਬੇਟਾ, ਬਣਨਾ ਕੀ ਅੱਗੇ ਤੁਸੀਂ?
ਡਾਕਟਰ।
ਮਾਡਲਿੰਗ ਲੈ ਕੇ
ਮਾਡਲਿੰਗ ਮੇਰੀ ਮੰਮਾ ਦਾ ਸੁਪਨਾ, ਡਾਕਟਰ ਮੇਰੇ ਪਾਪਾ ਦਾ ਸੁਪਨਾ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰੇਖਾ ਚੀਮਾ।
ਕੀ ਲੱਗਦੀ ਬੇਟੀ ਤੁਹਾਡੀ?
ਬੇਟੀ ਮੇਰੀ ਬੇਟੀ ਜੇ, ਮੈਂ ਇਹਦੀ ਮੰਮਾ, ਵੱਡੀ ਮੰਮਾ।
ਕਿੱਥੋਂ ਅਵਾਰਡ ਜਿੱਤਿਆ ਹੈ? ਕਿਹਨੇ ਦਿੱਤਾ ਤੇ?
ਇਹਨਾਂ ਨੇ ਦੇਹਰਾਦੂਨ ਤੋਂ, ਮੈਮ ਈਸ਼ਾ ਦਿਓਲ। ਬਾਲੀਵੁੱਡ ਸਟਾਰ, ਸਾਰਿਆਂ ਨੂੰ ਪਤਾ ਜੇ।
ਜਦੋਂ ਦੇਖਿਆ ਈਸ਼ਾ ਦਿਓਲ ਨੂੰ ਪਰਿਵਾਰ ਦੇ ਵਿੱਚ, ਜਦੋਂ ਕਿੱਦਾਂ ਦਾ
ਮੈਂ ਦੇਖ ਕੇ ਤੇ ਮੈਨੂੰ ਵਿਸ਼ਵਾਸ ਹੀ ਨਹੀਂ ਲੱਗਾ। ਮੈਂ ਬਸ ਇਸ ਤਰ੍ਹਾਂ ਸੋਚਿਆ ਕਿ ਮੈਨੂੰ ਸੁਪਨਾ ਦੇਖਣ ਡਈ ਹਾਂ। ਜਦੋਂ ਮੌਲੀ ਨੇ ਜਾ ਕੇ, ਉਹ ਮਤਲਬ ਕਾਫੀ ਸੀ ਜਿਨ੍ਹਾਂ ਦੇ ਵਿੱਚ ਬੱਚਾ ਇਹੀ ਸੀ ਇਕੱਲਾ, ਜਿਹਦੇ ਨੇ ਮੈਮ ਨੂੰ ਗਿਫਟ ਦਿੱਤਾ, ਮੈਮ ਨੇ 2 ਮਿੰਟ ਵਾਸਤੇ ਕੈਮਰੇ ਆਫ ਕਰਾਤੇ ਕਿ ਮੈਂ ਬੇਟੀ ਨਾਲ ਕੋਈ ਗੱਲ ਕਰਨੀ। ਮੈਨੂੰ ਨਹੀਂ ਪਤਾ ਕੀ ਗੱਲ ਕਰਦੀ ਪਈ ਸੀ ਤੇ ਬਾਅਦ 'ਚ ਇਹਨਾਂ ਨੇ ਜੋ ਗੱਲ ਕੀਤੀ, ਉਹ ਲਮਹਾ ਇੰਨਾ ਵਧੀਆ ਲੱਗਾ ਕਿ ਹੱਦ ਨਾਲ ਵੱਧ ਕੇ ਮੈਨੂੰ ਵੀਡੀਓ ਨਹੀਂ ਬਣਾਉਣ ਦਾ ਮੌਕਾ ਮਿਲਿਆ, ਫੋਟੋ ਨਹੀਂ ਖਿੱਚਣ ਦਾ ਮੌਕਾ। ਮੈਂ ਦੇਖਦੀ ਰਹੀ ਉਹਨਾਂ ਨਾਲ ਕਿ ਸਹੀ ਰੀਅਲ 'ਚ ਸਾਡਾ ਬੱਚਾ ਇੱਥੋਂ ਤੱਕ ਪਹੁੰਚ ਗਿਆ।
ਲੱਗਦਾ ਨਹੀਂ ਛੋਟੀ ਜਿਹੀ ਬੇਟੀ ਨੇ ਤੁਹਾਡਾ ਸੁਪਨਾ ਪੂਰਾ ਕਰਤਾ?
ਸੁਪਨਾ ਜਿਹੜਾ ਉਹ ਸਾਕਾਰ ਤਾਂ ਹੁੰਦਾ ਵਾ, ਪਰ ਮੈਨੂੰ ਹਜੇ ਵੀ ਸੁਪਨਾ ਹੀ ਲੱਗਣ ਡਿਆ।
ਕਿੰਨੇ ਕੁ ਅਵਾਰਡ ਜਿੱਤੇ ਤੁਸੀਂ?
ਇਹ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਕੋਈ ਪੁੱਛਦਾ ਸੀ, ਮੈਂ ਇਹਨਾਂ ਨੂੰ ਕਹਿੰਦੀ ਸੀ 15-20 ਤੱਕ ਚੱਲ ਗਏ, ਪਰ ਜਿੱਥੋਂ ਅਸੀਂ ਸ਼ੋਅ ਗਏ ਸੀ, ਉਹਨਾਂ ਨੇ ਸਾਨੂੰ ਕਿਹਾ ਸੀ ਕਿ 35 ਪਲੱਸ ਹੋ ਗਏ, ਤੁਹਾਨੂੰ ਨਹੀਂ ਪਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਮੇਰੇ ਸਾਹਮਣੇ ਇੱਕ ਫਾਈਲ ਪਈ ਆ, ਇੱਧਰ ਵੀ ਅਵਾਰਡ ਆ, ਇੱਧਰ। ਜਦੋਂ ਅਸੀਂ ਆ ਕੇ ਕਾਊਂਟਿੰਗ ਕੀਤੀ ਘਰ, ਉਹ 35 ਤੋਂ ਪਲੱਸ ਸੀਗੇ।
ਕਿੱਥੇ ਕਿੱਥੇ ਕੰਪੀਟੀਸ਼ਨ 'ਚ ਖੜਿਆ
ਕੰਪੀਟੀਸ਼ਨ ਮਤਲਬ ਬਠਿੰਡਾ, ਚੰਡੀਗੜ੍ਹ, ਮੁੰਬਈ, ਦਿੱਲੀ, ਹਰਿਆਣਾ, ਯਾਨੀ ਕਿ ਜਿੱਥੇ ਵੀ ਹੁੰਦਾ ਸੀ ਨਾ ਉੱਥੇ। ਮੈਨੂੰ ਖੁਦ ਹੀ ਮੈਂ ਭੁੱਲ ਗਈ ਕਿ ਮੈਂ ਕਿੱਥੇ ਕਿੱਥੇ ਗਈ ਸੀ। ਉਹ ਜਦੋਂ ਅਵਾਰਡ ਵੇਖੀਦਾ, ਫਿਰ ਉੱਥੇ ਨਾਮ ਆਉਂਦਾ, ਫਿਰ ਸਾਨੂੰ ਪਤਾ ਲੱਗਦਾ ਹੈ।
ਮੈਡਮ, ਜਿਹੜੇ ਉੱਥੇ ਦੇ ਅਵਾਰਡ
ਸਿਰਫ ਇੱਕ ਹੀ ਇਹੀ ਬੱਚਾ ਸੀਗਾ ਪੰਜਾਬ ਤੋਂ ਅਤੇ ਇੱਕ ਮਤਲਬ ਹੁਸ਼ਿਆਰਪੁਰ ਤੋਂ ਲੇਡੀ ਸੀਗੇ। ਅਵਾਰਡ ਤਾਂ ਤੁਹਾਨੂੰ ਪਤਾ ਕਿਸੇ ਦਾ ਮਤਲਬ ਨਾਮ ਹੋਏ ਜਾਂ ਕਿਸੇ ਕੰਮ ਮੁਕਾਮ 'ਤੇ ਪਹੁੰਚੇ, ਉਹਨੂੰ ਮਿਲਦਾ ਏ।
ਤੇ ਰੈਂਕ ਮਿਲਿਆ ਨਾਲ ਕੀ?
ਹਾਂਜੀ।
ਬੇਟੀ ਕਹਿੰਦੀ ਹੈ ਪਾਪਾ ਦਾ ਸੁਪਨਾ ਡਾਕਟਰ ਬਣਨਾ, ਪਰ ਮੰਮਾ ਦਾ ਸੁਪਨਾ ਮਾਡਲ ਬਣਨਾ।
ਹਾਂਜੀ।
ਫਿਰ ਇਹ ਕਿਹੜੇ ਸੁਪਨੇ ਪੂਰੇ ਕਰਦੇ?
ਪਤਾ ਨਹੀਂ, ਮੈਨੂੰ ਤਾਂ ਲੱਗਦਾ ਕਿ ਮੇਰਾ ਸੁਪਨਾ ਪਹਿਲਾਂ ਪੂਰਾ ਹੁੰਦਾ ਪਿਆ, ਕਿਉਂਕਿ ਛੋਟੀ ਉਮਰ 'ਚ ਜਿਹੜੇ ਜਿਸ ਲਾਈਨ 'ਚ ਜਾਏ, ਇਹਦੇ 'ਚ ਆਪਣੇ ਆਪ ਹੀ ਹੁਨਰ ਵਾ, ਆਪਣੇ ਆਪ ਐਕਟਿੰਗ। ਹੁਣ ਤੁਹਾਨੂੰ ਲੱਗੇਗਾ ਕਿ ਬੱਚਾ ਨੋਰਮਲ ਨਹੀਂ। ਪਹਿਲੇ ਪਹਿਲੇ ਜਾਂਦੀ ਹੁੰਦੀ ਸਟੇਜ ਦੇ ਉੱਤੇ ਜਾ ਕੇ ਰੋਣਾ। ਕਈ ਕਈ ਤਾਂ ਇੱਦਾਂ ਦੇ ਵੀ ਇਹਦੇ ਸ਼ੋਅ ਹੋਇਆ ਕਿ ਸਟੇਜ 'ਤੇ ਜਾ ਕੇ ਸੋ ਜਾਣਾ, ਕਦੀ ਰੋਣਾ ਇਹਨੇ ਅਤੇ ਵਾਪਸ ਆ ਜਾਣਾ, ਇੱਦਾਂ ਦਾ ਹੋਇਆ। ਪਰ ਹੁਣ ਆ ਕਿ ਮੈਨੂੰ ਲੱਗਦਾ ਵਾ ਕਿ ਸਟੇਜ ਸ਼ਾਇਦ ਜਦੋਂ ਬੋਲਦੀ ਆ ਕਿ ਸਟੇਜ ਸ਼ਾਇਦ ਡਰਦੀ ਆ ਜਾਂ ਕਿਸ ਤਰ੍ਹਾਂ। ਇਹਨੂੰ ਬੋਲਣ ਲੱਗੇ ਨੂੰ ਕੰਟੀਨਿਊ ਹਰ ਇੱਕ ਕੰਮ ਨੂੰ ਆਪਣੇ ਸਪੋਰਟ ਕਰ ਲੈਂਦੀ, ਕਵਰ ਕਰ ਲੈਂਦੀ ਆ, ਹਾਜ਼ਰ ਜਵਾਬ ਆ, ਬਸ ਵਧੀਆ ਵਾ।
ਮੈਡਮ, ਟ੍ਰੇਨ ਕੌਣ ਕਰਦਾ ਇਹਦਾ?
ਹਾਂਜੀ।
ਟ੍ਰੇਨ ਕੌਣ ਕਰਦਾ?
ਟ੍ਰੇਨਡ ਕੋਈ ਨਹੀਂ, ਪਹਿਲਾਂ ਇਹਦੇ ਟੀਚਰ ਸੀਗੇ ਡਾਂਸ 'ਚ, ਪਰ ਉਸ ਤੋਂ ਬਾਅਦ ਇਹਨੇ ਕੋਈ ਨਹੀਂ। YouTube 'ਤੇ ਜਿਹੜਾ ਇੰਸਟਾਗ੍ਰਾਮ ਆ, ਇਹ ਬਹੁਤ ਵਧੀਆ ਵਾ ਜੇ ਕੋਈ ਸਹੀ ਢੰਗ ਨਾਲ ਵਰਤੇ ਤਾਂ। ਅਤੇ ਇਹਦਾ ਟੀਚਰ ਵੀ ਉਹੀ ਆ ਅਤੇ ਇਹਦਾ ਆਪਣਾ ਸੁਪਨਾ ਵੀ ਬਸ ਉਹੀ ਸਾਕਾਰ ਕਰਦੇ ਪਏ ਇੰਸਟਾਗ੍ਰਾਮ 'ਤੇ ਬਸ।
10 ਸਾਲ ਦੇ ਬੱਚੇ ਨੂੰ 35 ਅਵਾਰਡ ਜਿੱਤਣਾ ਬੜੀ ਵੱਡੀ ਗੱਲ ਹੁੰਦੀ ਹੈ।
ਹਾਂਜੀ। ਹਾਂਜੀ।
ਤੇ ਪਰਿਵਾਰ ਵਾਸਤੇ ਕਿੰਨੀ ਕੁ ਖੁਸ਼ੀ ਸੀ ਜਦੋਂ ਅਵਾਰਡ ਮਿਲਿਆ?
ਮੈਂ ਖੁਸ਼ੀ ਤਾਂ ਮੈਨੂੰ ਹਰ ਵਾਰੀ ਮਿਲਦੀ, ਪਰ ਐਤਕੀ ਤਾਂ ਕੁਛ ਜ਼ਿਆਦਾ ਹੈ ਕਿ ਮੈਨੂੰ ਸੁਪਨਾ ਲੱਗਣ ਨਹੀਂ ਦਿਆ ਹਜੇ ਤੱਕ ਵੀ। ਅਵਾਰਡ ਵੀ ਸਾਡੇ ਘਰ ਆ ਗਿਆ, ਉਹਨਾਂ ਨੂੰ ਮਿਲ ਵੀ ਲਿੱਤਾ ਵਾ, ਹਜੇ ਤੱਕ ਵੀ ਲੱਗਦਾ ਕਿ ਸੁਪਨਾ ਵਾ। ਬਾਕੀ ਇਹ ਵਾ ਕਿ ਈਸ਼ਾ ਮੈਮ ਨੇ ਇਹਨੂੰ ਇੱਕ ਉਹ ਦੇਣਾ ਵਾ ਆਪਣਾ ਸਰਪ੍ਰਾਈਜ਼ ਮੈਸੇਜ, ਕਹਿੰਦੇ ਸੀ ਤੇਰੇ ਵਾਸਤੇ ਆਏਗਾ ਹਫ਼ਤੇ ਬਾਅਦ ਅਤੇ ਤੈਨੂੰ ਕੋਈ ਸਰਪ੍ਰਾਈਜ਼ ਦੇਵਾਂਗੇ। ਉਹ ਪਤਾ ਨਹੀਂ ਕੀ ਸਰਪ੍ਰਾਈਜ਼ ਆ, ਕਿ ਮਹਾਂਮਾਈ ਕਰੇ, ਦਾਤੀ ਕਰੇ, ਕੁਛ ਚੰਗਾ ਹੀ ਹੋਵੇ।
ਬੇਟੀ ਜਿਹੜੀ ਆ ਕਹਿੰਦੀ ਹੈ ਮਾਂ ਦਾ ਨਾਮ ਰੋਸ਼ਨ ਕਰਦੀ ਹੈ, ਪਰ ਆਹ ਬੇਟੀ ਕੁਝ ਜ਼ਿਆਦਾ ਹੀ ਕਰ ਦਿੱਤਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਧੀਆਂ ਨੂੰ ਨਹੀਂ ਦੇਖਣ ਕਰ ਸਕਦੇ?
ਧੀਆਂ ਨੂੰ ਜਿਹੜਾ ਚੰਗਾ ਨਹੀਂ ਸਮਝਦੇ, ਹੁਣ ਮੰਨ ਲਓ ਤੁਸੀਂ ਵੀਡੀਓ ਚਲਾਓਗੇ, ਪ੍ਰੈਸ ਵਾਲੇ ਭਰਾ ਦਾ ਤਾਂ ਇਹੀ ਪ੍ਰੈਸ ਵਾਲਿਆਂ ਦਾ thank you ਆ, ਮਿਹਰਬਾਨੀ ਉਹਨਾਂ ਦੀ ਕਿ ਅਸੀਂ ਘਰ ਅਵਾਰਡ ਲੈ ਕੇ ਬਹਿ ਜਾਂਦੇ ਅਤੇ ਕਿਸੇ ਨੂੰ ਇਹਨੂੰ ਪਹਿਚਾਣ ਹੋਣੀ ਸੀ। ਇੱਕ ਪ੍ਰੈਸ ਵਾਲੇ ਭਰਾ ਹੀ ਆ ਜਿਹੜੇ ਅੱਗੇ ਮੈਸੇਜ ਕਰਦੇ, ਉਹ ਬੱਚਿਆਂ ਨੂੰ ਅਗਾਂਹ ਤੋਰਦੇ ਆ। ਸਹੀ ਮਾਇਨੇ 'ਚ ਪੁੱਛੋ ਤਾਂ ਉਹਨਾਂ ਦਾ ਹੱਕ ਹੁੰਦਾ ਵਾ, ਉਹਨਾਂ ਦਾ ਹੱਥ ਵੀ ਆ ਇਹਨਾਂ ਨੂੰ ਅੱਗੇ ਲਿਜਾਣ 'ਚ। ਅਵਾਰਡ ਘਰ ਆਇਆ, ਕਿਸੇ ਨੂੰ ਨਹੀਂ ਪਤਾ। ਤੁਸੀਂ ਵੀਡੀਓ ਚਲਾਓਗੇ, ਹਰ ਘਰ 'ਚ ਜਾਏਗਾ, ਹਰ ਘਰ ਦਾ ਸੁਪਨਾ ਬਣੇਗੀ ਇਹ ਕਿ ਯਾਰ ਸਾਡੀ ਵੀ ਕੁੜੀ ਇੱਦਾਂ ਦੀ ਹੋਵੇ ਕਿ ਜਿਹੜਾ ਸਾਡੇ ਬੱਚਾ ਅਗਾਂਹ ਅੱਗੇ ਨਾਮ ਰੋਸ਼ਨ ਕਰੇ। ਬਸ ਇਹ ਮੈਸੇਜ ਤੁਸੀਂ ਭਰਾ ਪਹੁੰਚਾ ਸਕਦੇ ਹੋ ਅਤੇ ਤੁਹਾਡਾ ਹੀ ਮਤਲਬ ਧੰਨਵਾਦ ਵਾ। ਬਾਕੀ ਬੇਟੀਆਂ ਵਾ, ਬੇਟੀਆਂ ਕਿਸੇ ਤੋਂ ਘੱਟ ਨਹੀਂ ਹੁੰਦੀਆਂ ਨੇ। ਹਾਂ, ਕਰ ਦਿੱਤਾ ਵਾ ਆਪਣਾ ਪ੍ਰੂਫ, ਕਿਉਂਕਿ 3 ਸਾਲ ਦੇ ਵਿੱਚ ਇਹਨੂੰ ਆਪਣੇ ਆਪ ਸ਼ੌਂਕ ਪਿਆ ਸੀ, ਸਾਡਾ ਨਹੀਂ ਸੀ ਹੈ ਕਿ ਅਸੀਂ ਛੋਟੇ ਬੱਚੇ ਨੂੰ ਲੈ ਕੇ ਜਾਈਏ। ਹਰ ਕੋਈ ਮਾਂ ਪਿਓ ਚਾਹੁੰਦਾ। ਇੱਕ KKHD TV 'ਤੇ ਇੱਕ ਚੈਨਲ ਚੱਲਦਾ ਸੀਗਾ ਬੱਚਿਆਂ ਦਾ ਸ਼ੋਅ, ਉਹ ਸਿਰਫ ਇਹਨੇ ਇੱਕ ਦੋ ਵਾਰੀ ਵੇਖਿਆ ਅਤੇ ਕਹਿੰਦੀ ਮੈਂ ਉੱਥੇ ਜਾਣਾ। ਇਹ ਬੱਚੇ ਨੂੰ ਉਸ ਲਾਈਨ 'ਚ ਪਾਓ ਜਿਸ ਲਾਈਨ 'ਚ ਉਹਦਾ ਰੁਝਾਵ ਹੋਵੇ, ਜਿਸ ਲਾਈਨ 'ਚ ਉਹ ਜਾ ਸਕੇ।